ਗਵਰਨਮੈਂਟ ਬਾਰ-ਬਾਰ ਆਮ ਆਦਮੀ ਪਾਰਟੀ ਨੂੰ ਐਲੀਗੇਟ ਕਰ ਰਹੀ ਹੈ, ਕੈਂਪ ਲਾ ਰਹੀ ਹੈ, ਕੀ ਉਹ ਆਮ ਆਦਮੀ ਪਾਰਟੀ ਦਾ ਧਿਆਨ ਭਟਕਾਉਣ ਲਈ ਜਾਂ ਹੋਰ ਕਰਨ ਲਈ ਵੀ ਫਲੱਡ ਦੇ ਵਿੱਚ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਸਾਰੇ ਜਿੰਨੇ ਪੱਤਰਕਾਰ ਹੈ, ਥੋ- ਮੈਂ ਅ, ਪਿਛਲੇ ਅਕਾਲੀਆਂ ਦੀ ਸਰਕਾਰ ਦੇਖੀ ਆ ਜੀ? ਤੁਸੀਂ ਅਕਾਲੀ ਬੀਜੇਪੀ ਦੀ ਸਰਕਾਰ ਦੇਖੀ ਹੈ, ਕਾਂਗਰਸ ਦੀ ਵੀ ਦੇਖੀ ਹੈ, ਸਾਡੀ ਵੀ ਦੇਖੀ ਹੈ। ਅੱਜ ਤੱਕ ਪੂਰੇ ਹਿੰਦੁਸਤਾਨ 'ਚ ਕਦੇ ਹੋਇਆ ਵੀ ਜਿਹੜੀ ਪਾਰਟੀ ਦਾ ਰਾਜ ਹੋਵੇ ਉਹਨੂੰ ਛੱਡ ਕੇ ਜਿਹੜੀ ਪਾਰਟੀ ਦਾ ਸੈਂਟਰ 'ਚ ਰਾਜ ਹੋਵੇ ਉਹ ਜਾ ਕੇ ਸਰਵੇ ਕਰ ਰਹੀ ਹੋਵੇ, ਲੋਕਾਂ ਦਾ ਡਾਟਾ ਲੈ ਰਹੀ ਹੋਵੇ? ਅੱਜ ਤੱਕ ਹੋਇਆ ਕਦੇ? ਅਸੀਂ ਅਸੀਂ ਸਾਰੇ ਮੰਤਰੀ ਤੁਰੇ ਫਿਰਦੇ ਆ ਜੀ। ਜਿਹੜੇ ਕੇਂਦਰ ਦੇ ਮੰਤਰੀ ਆ, ਚਾਹੇ ਬਿੱਟੂ ਜੀ ਆ ਜੀ ਉਹ, ਚਾਹੇ ਉਹਨਾਂ ਦਾ ਸਿਹਤ ਮੰਤਰੀ ਆ ਜੀ, ਉਹਦਾ ਨਹੀਂ ਫਰਜ਼ ਬਣਦਾ ਕਿ ਉਹ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਉੱਥੇ ਜਾ ਕੇ ਕਰੇ ਜੀ? ਉਹਨਾਂ ਨੂੰ ਉਹਨਾਂ ਨੂੰ ਚਿੱਠੀਆਂ ਭੇਜੀਏ ਜੀ ਅਸੀਂ ਅਸੀਂ ਉਹਨਾਂ ਦੀਆਂ ਮਿੰਨਤਾਂ ਕਰੀਏ? ਇਹਨਾਂ ਲੋਕਾਂ ਨੇ ਚੁਣਿਆ ਉਹਨਾਂ ਨੂੰ ਵੀ ਜੀ, ਇਹਨਾਂ ਲੋਕਾਂ ਦੇ ਮੰਤਰੀ ਉਹ ਵੀ, ਉਹ ਕਿਉਂ ਨਹੀਂ ਆਉਂਦੇ ਜੀ? ਉਹਨਾਂ ਨੂੰ ਪੁੱਛੋ, ਇਸ ਵਾਰ ਉਹਨਾਂ ਨੂੰ ਪੁੱਛੋ ਵੀ ਤੁਸੀਂ ਇਸ ਵੇਲੇ ਹੜ੍ਹ ਆਏ ਹੋਏ ਆ ਤੇ ਤੁਹਾਨੂੰ ਡਾਟਾ ਲੈਣ ਦੀ ਪਈ ਹੋਈ ਆ।
ਬਿਲਕੁਲ ਉਹੀ ਨਾ।
ਕੋਈ ਥੋੜ੍ਹਾ ਜਿਹਾ ਅਕਲ ਕਰੋ ਜੀ, ਅਕਲ ਨੂੰ ਹੱਥ ਮਾਰੋ ਥੋੜ੍ਹਾ ਜਿਹਾ।
ਬਿਲਕੁਲ।
नेबरिंग स्टेट्स के साथ भी और नेबरिंग कंट्रीज के साथ, उसके साथ पानी पे लड़ाई नहीं होनी चाहिए, स्पोर्ट्स पे लड़ाई नहीं होनी चाहिए। कोई मरीज है इंडिया में वापस आया, उनको भी वापस भेजो, मरीज को क्यों वापस भेज रहे हो? भाई कन्हैया का देश है यार, क्या करते हो आप? गुरुओं का देश है, ऐसे मत करो मतलब ना, ये कोई अच्छा एटीट्यूड नहीं है। मतलब कहते हैं जो आपके आपके नेबर थोड़ी चेंज कर लोगे आप। आप अमेरिका के साथ दोस्ती करके देख लिया आपने, दोस्ती ना सही दुश्मनी भी नहीं होनी चाहिए, दोस्ती मत करो। लेकिन लोग अच्छे हैं, लोग इधर भी अच्छे हैं, लोग उधर भी अच्छे हैं, लोग इधर मर रहे हैं, लोग उधर मर रहे हैं, लोग इधर संताप भोग रहे हैं, लोग उधर संताप भोग रहे हैं। इस इन बातों के ऊपर राजनीति नहीं होनी चाहिए। डाटा चोरी करने का टाइम आपको बहुत मिलेगा, आप बहुत कुछ करते हो, कभी वोट चोरी तो कभी डाटा चोरी, ये काम बाद में करते रहना आप।
सर, कितने डॉक्टर भर्ती किए जा रहे हैं? सर, डॉक्टर कितने भर्ती किए जा रहे हैं?
ਸਰ,
है जी।
डॉक्टर कितने पंजाब सरकार की तरफ से भर्ती किए?
देखो, हमने दो सौ बत्तीस मोबाइल टीम बनाई है, सारे डिस्ट्रिक्ट अस्पताल, सब डिवीजन हॉस्पिटल, सब डिवीजन हॉस्पिटल पूरे बेड्स हैं हमारे पास, डेंगू के लिए, डायरिया के लिए पूरे बेड्स तैयार है। स्टाफ हमारा मोटिवेटेड है, बहुत सारे डॉक्टर्स लगा रखे हैं हमने, मोबाइल टीम्स है, रैपिड रिस्पॉन्स टीम्स हैं, एम्बुलेंसेज है एक सौ सत्तर, कोई कमी नहीं है, दवाइयाँ हैं सारी, और हमें एनजीओ सपोर्ट कर रही है, आईएमए सपोर्ट कर रही है, रेड क्रॉस सपोर्ट कर रही है। लेकिन अगर कोई नहीं सपोर्ट कर रहा तो बीजेपी वाली सरकार कर रही है, नहीं कर रही है, that's very unfortunate.
Sir, ਇੱਕ ਨਾ ਯੁੱਧ ਸਮੇਂ ਜਿਹੜਾ ਇੱਕ ਸਤਲੁਜ ਦਰਿਆ ਦੇ ਕਿਨਾਰੇ ਤੇ ਬੰਨ੍ਹ ਬੱਝਿਆ, ਉਹਦੇ ਵਿੱਚ ਮੋਰਚੇ ਆਰਮੀ ਵੱਲੋਂ ਬਣਾਏ ਗਏ, ਉਹਦੇ ਨਾਲ ਬੰਨਾਂ ਨੂੰ ਖਤਰਾ ਹੋ ਸਕਦਾ ਸਰ।
ਆਜੋ, ਤੁਸੀਂ ਆਜੋ ਹੁਣ ਸੀਐਮ ਟੀਮ ਵਾਲੇ, ਸੀਐਮ ਟੀਮ।
ਦੇਖੋ ਦੇਖੋ, ਉਹਦੇ ਵਿੱਚ ਕੁਦਰਤੀ ਗੱਲ ਹੈ, ਜਦੋਂ ਕਿਤੇ ਹੜ੍ਹ ਆਉਂਦੇ ਆ ਜੀ, ਉਹਦੇ ਵਿੱਚ ਕੁਝ ਬੰਦੇ ਹੁੰਦੇ ਆ ਜਿਹੜੇ ਹੜ੍ਹ ਦੇ ਅੰਦਰ ਹੁੰਦੇ ਆ, ਕੁਝ ਹੁੰਦੇ ਆ ਬਾਹਰ ਹੁੰਦੇ ਆ, ਸੋ ਉਸ ਵੇਲੇ ਕੁਝ ਵੀ ਹੋ ਸਕਦਾ ਹੁੰਦਾ। ਸੋ ਜੋ ਜੋ ਕਰ ਰਹੇ ਆ ਉਹ ਸਾਰਾ ਮਤਲਬ ਲੋਕਾਂ ਦੇ ਭਲੇ ਵਾਸਤੇ।
ਨਹੀਂ ਸਰ, ਉਸ ਸਮੇਂ ਮੋਰਚੇ ਮੋਰਚੇ ਜਿਹੜੇ ਬਣਾਏ ਗਏ ਨਾ, ਉਸ ਸਮੇਂ ਮੋਰਚੇ ਬਣਾਏ ਗਏ ਸੀ ਆਪਣਾ ਆਰਮੀ ਦੇ ਵੱਲੋਂ ਬੰਨ੍ਹ ਦੇ ਵਿੱਚ, ਉਹ ਬੰਨ੍ਹ ਨੂੰ ਖਤਰਾ ਹੋ ਸਕਦਾ ਉਹਦੇ ਨਾਲ।